ਮੀਂਹ ਨਹੀਂ ਪਾਉਂਦਾ ਰੱਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਆਹ ਦੇਖੋ, ਰੱਬ ਸਾਡੇ ਮੀਂਹ ਨਹੀਂ ਪਾਉਂਦਾ, ਬਸ ਸਾਨੂੰ ਹਵਾ ਜੀ ਨਾਲ ਹੀ ਬੜਿਆ ਜਾਂਦਾ। ਕੁਛ ਕੁ ਕੱਪੜੇ ਤਾਂ ਮੈਂ ਪਹਿਲਾਂ ਲਾਤੇ ਸੀ। ਹਾਏ, ਮੇਰੇ ਮੇਰੇ ਰਹਿ ਗਏ ਤੇ ਭੱਜ ਗਏ। ਉਦੋਂ ਹਟ ਗਈਆਂ ਕਣੀਆਂ 11 ਕੁ ਵਜੇ ਥੋੜ੍ਹੀਆਂ ਜਿਹੀਆਂ ਆ ਕੇ। ਬੱਦਲ ਤਾਂ ਬਹੁਤ ਉੱਠਿਆ, ਸਾਡੇ ਤਾਂ ਜਮੀ ਕਣੀ ਨਹੀਂ ਪਈ ਐ ਕੀ ਮੱਚੇ ਪਿਆ। ਰੱਬਾ ਪਾ ਦੇ ਮਾੜਾ ਮੋਟਾ। ਟਾਈਮ ਹੋ ਗਿਆ ਜੀ 3:30 ਦਾ। ਕਾਲੀ ਘਟਾ ਪੂਰੀ ਆਈ ਹੋਈ ਆ। ਹੁਣ ਰੱਬ ਹਵਾ ਤਾਰ ਦੇ। ਸੈਫੀ ਵੀ ਦੇਖ ਲਾ, ਹਵਾ ਆਈ ਤੋਂ ਹੀ ਬਾਹਰੇ ਆਇਆ, ਓਨਾ ਚਿਰ ਆਇਆ ਹੀ ਨਹੀਂ। ਗੱਡੀ ਤੇ ਰੇਤਾ ਦੇਖੀ ਜਮੀ, ਸਾਡੇ ਜਵਾਕ ਗੌਰ ਕਰਦੇ ਵੀ ਕਵਰ ਕੁਵਰ ਪਾ ਲਈਏ ਤੇ। ਹਾਏ ਹਾਏ, ਕਮਰਿਆਂ 'ਚ ਉਦੋਂ ਗੈਸ ਭਰੀ ਪਈ ਹੈ, ਪੜਦਾ ਭਰੀ ਪਈ ਹੈ, ਸੌਰੀ, ਗੈਸ ਨਹੀਂ। ਚਲੋ ਠੰਡ ਤਾਂ ਹੋ ਜਾਂਦੀ ਹੈ। ਉਹ ਸਾਡੇ 2-3 ਦਿਨ ਹੋ ਗਏ ਹੁਣ ਸਵੇਰੇ ਸ਼ਾਮ ਬੱਦਲਵਾਈ ਜੀ ਹੋਣ ਕਰਕੇ ਨਾ ਠੰਡ ਹੁੰਦੀ ਹੈ। ਰੱਬਾ ਪਾ ਦੇ ਮੀਂਹ ਔਰ ਇੱਥੇ ਹੀ ਲੈ ਜੂ। ਕਮਲੋ ਕੀ ਕਹਿੰਦੀ ਹੈ ਕਮਲੋ? ਆ ਕਿਸਕੇ ਹੱਥ ਹੈ? क्या करती है ਬਿੱਲੀ? ਲੈ ਮੈਨੇ ਸਰਬਜੀਤ ਬਾਹਰਲੀ ਹਵਾ ਲੈ ਰਹੀ ਹੈ। ਹੈਂ? ਕੀ ਹਵਾ ਦੇਖੀ, ਹਵਾ ਦੇਖ, ਹਵਾ ਹੀ ਟਾਲ ਦੂਗੀ, ਆਪਣੇ ਤਾਂ ਮੀਂਹ ਨਹੀਂ ਆਉਂਦਾ। ਮਾਮੇ ਨੇ ਫੋਨ ਕਰਿਆ ਸੀ, ਕਹਿੰਦਾ ਤੁਹਾਡੇ ਕਣੀ ਬੱਦਲ ਆਉਂਦਾ ਕਾਲਾ ਕਾਲਾ। ਮੈਂ ਕਿਹਾ ਆ ਜਾਣ ਦੇ ਕਣੀਆਂ, ਕਣੀਆਂ ਆ ਜਾਣ ਦੇ ਦੋ। ਮੱਚੇ ਪਿਆ ਬੂਆ, ਪੱਲੀਆਂ ਪੁੱਲੀਆਂ ਕਿੱਧਰ ਉੱਡ ਲੀਆਂ। ਕਮਲੋ ਲੈ, ਕਮਲੂ ਨਹੀਂ ਲਿਆਂਦੇ ਨੇ ਬੱਦਲ ਫਿਰ। ਕਮਲੂ ਮੈਨੂੰ ਵੀ ਦੇ ਦੀ ਚੰਗਾ, ਤੇ ਟੇਸਟ ਕਰਾ ਦੀ ਕਹੀ ਜੀ ਚਾਹ ਕਰੇਂਗੀ। ਕੰਡੇ ਵਾਲੀ ਕਰ ਲੈ ਸੁੱਕੀ ਚਾਹ ਪਾ ਕੇ। ਲਓ ਜੀ, ਸਾਡੇ ਤਾਂ ਰੱਬ ਨੇ ਟਾਲਤਾ ਮੀਂਹ। 4:30 ਹੋ ਗਏ, 3:30 ਵਜੇ ਦਾ ਹਵਾ ਜੀ ਚਲਾ ਕੇ ਇੱਕ ਕਣੀ ਨਹੀਂ ਪਾਈ। ਬਸ ਸਾਨੂੰ ਤਾਂ ਆਸ ਜੀ ਕਰਾ ਜਾਂਦਾ ਵੀ ਮੈਂ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਤੇ ਮੱਝਾਂ ਆਪਾਂ ਨੇ ਬੰਨਤੀਆਂ। ਅਸੀਂ ਨੇ ਆ ਮੱਝ ਚੈੱਕ ਕਰਾ ਲਈ, ਸਾਡੀ ਮੱਝ ਨਿਕਲ ਗਈ ਖਾਲੀ। ਬਹੁਤ ਮੂਡ ਖਰਾਬ ਹੋਇਆ। ਸਾਡੇ ਦੁੱਧ ਵੀ ਇਹ ਇੱਕ ਟਾਈਮ ਹੀ ਦਿੰਦੀ ਹੈ ਵਿਚਾਰੀ, ਕਿੰਨੇ ਮਹੀਨੇ ਹੋ ਗਏ। ਆਹ ਝੋਟੀ ਨੂੰ ਹਜੇ ਰਹਿੰਦਾ ਟਾਈਮ 5-6 ਮਹੀਨੇ ਸੂਣ ਦੇ, ਤੇ ਇੰਨਾ ਚਿਰ ਦੁੱਧ ਕਿਵੇਂ ਮੁੱਲ ਲਵਾਂਗੇ? ਤਾਂ ਦੁੱਧ ਵੀ ਥੋੜ੍ਹਾ ਹੀ ਦੇਣ ਲੱਗ ਗਈ ਮੈਂਸ ਗਰਮੀ ਕਰਕੇ। ਹੁਣ ਇਹਨੂੰ ਦਾਣਾ ਦਲਾਇਆ ਲੇਟੀ ਤੇ ਥੋੜ੍ਹਾ ਜਿਹਾ ਸੰਨੀ ਸੁੰਨੀ ਤੇ ਵੀ ਆਟਾ ਮੈਂ ਵੱਧ ਪਾਉਣ ਲੱਗੀ ਹਾਂ। ਇਹ ਪਿੰਦਰ ਤੇ ਸਰਦਾਰ ਜੀ ਤਾਂ ਕੰਜੂਸ ਨੇ, ਹੱਥ ਘੁੱਟ ਕੇ ਪਾਉਂਦੇ ਨੇ। ਤੇ ਮੱਝ ਦੇਖਣ ਨੂੰ ਜਿਵੇਂ ਪਤਾ ਨਹੀਂ ਤਾਂ ਅਸੀਂ ਹੁਣ ਚਾਰ ਬੰਦ ਕਰਤਾ ਵੀ ਇਹਨਾਂ ਨੂੰ ਕੱਖ ਪਾਉਣ ਲੱਗੇ, ਤਾਂ ਕਰਕੇ ਥੋੜ੍ਹੀ ਜਿਹੀ ਠੀਕ, ਪਹਿਲਾਂ ਬਾਹਲੀ ਸੁੱਕੀ ਜਿਹੀ ਪਈ ਤੀ। ਚਾਰ ਨਾਲ ਪਤਾ ਨਹੀਂ ਕਿਉਂ ਸਾਡੀਆਂ ਮੱਝਾਂ ਠੀਕ ਨਹੀਂ ਹੋਈਆਂ, ਬਾਹਲੀਆਂ ਸੁੱਕੀਆਂ ਜਿਹੀਆਂ ਰਹਿਣ ਲੱਗ ਗਈਆਂ। ਹੁਣ ਅਸੀਂ ਮੱਕੀ ਪਾਉਣ ਲੱਗ ਗਏ ਇਹਨਾਂ ਨੂੰ, ਹੁਣ ਵਧੀਆ ਹੋ ਗਈਆਂ। ਮੈਨੂੰ ਐਂ ਦੀ ਵੀ ਹੋਊਗੀ ਗੱਭਣ, ਮੈਂ ਕਿਹਾ ਚੱਲ ਗਾਹਾਂ ਟਾਈਮ ਪਾਸ ਹੋ ਜਾਊਗਾ, ਜੇ ਹੋ ਜੇ, ਪਰ ਇਹ ਤਾਂ ਕੰਮ ਖਰਾਬ ਹੋ ਗਿਆ। ਮੈਂ ਤਾਂ ਇੰਨੀ ਆਸ ਤੀ ਇਹਦੇ ਰੱਬ ਜਿੱਡੀ ਵੀ ਹੈਗੀ ਆ ਇਹ। ਮੈਂ ਸਰਦਾਰ ਜੀ ਨੂੰ ਕਹਿੰਦੀ ਮੱਝ ਚੈੱਕ ਕਰਾ ਲਓ, ਕਹਿੰਦਾ ਨਹੀਂ ਹੈਗੀ। ਮੈਂ ਕਹਿੰਦੀ ਹੈਗੀ ਆ, ਤੂੰ ਨਾ ਕਦੇ ਕਹੀਂ, ਪਹਿਲੇ ਹੀ ਨੰਨਿਆ ਮਾਰ ਦਿਆ ਕਰੋ। ਮੈਨੂੰ ਪੂਰੀ ਆਸ ਤੀ, ਪਰ ਮੱਝ ਸਾਡੀ ਖਾਲੀ ਨਿਕਲ ਗਈ, ਬਹੁਤ ਮੂਡ ਖਰਾਬ ਹੋਇਆ। ਤੇ ਬਾਕੀ ਚਲੋ ਰੱਬ ਦੀ ਮਰਜ਼ੀ ਹੈ ਜੀ, ਆਪਾਂ ਕੁਛ ਨਹੀਂ ਕਰ ਸਕਦੇ ਹਨਾ। ਹੁਣ ਇਹਨੂੰ ਗੋਲੀਆਂ ਦਿੱਤੀਆਂ ਨੇ, ਇੱਕ ਰੋਜ਼ ਦੇਣੀ ਆ, ਉਹ ਮੈਂ ਪਾਉਣੀ ਆ ਹੁਣ, ਭੁੱਲ ਗਈ ਤੀ। ਤੇ ਲੇਟੀ ਇਹਦੀ ਭਿਉਂਤੀ ਪਈ ਆ। ਬਸ ਰੱਬ ਸਾਨੂੰ ਤਾਂ ਆਹੀ ਕੁਛ ਕਰਕੇ ਮੁੜ ਗਿਆ, ਚਟਿਆ ਕੇ ਜੇ ਮੁੜ ਜਾਂਦਾ। ਆਹ ਗੋਲੀਆਂ ਦਿੱਤੀਆਂ ਨੇ ਡਾਕਟਰ ਨੇ, 8-7 ਗੋਲੀਆਂ ਨੇ ਇਹਦੇ ਵਿੱਚ, 7 ਦਿਨ ਲਗਾਤਾਰ ਦੇਣੀਆਂ ਨੇ। ਤੇ ਹੁਣ ਮੈਂ ਦੇ ਕੇ ਆਉਣੀ ਆ ਇਹਨੂੰ। ਸਵੇਰੇ ਤਾਂ ਮੈਂ, ਕੱਲ੍ਹ ਤਾਂ ਮੈਨੂੰ ਉਹ 'ਚ ਦੇਤੀ ਤੀ ਆਟੇ 'ਚ, ਪੇੜੇ 'ਚ। ਅੱਜ ਮੈਂ ਸਵੇਰੇ ਭੁੱਲ ਗਈ, ਮੱਝਾਂ ਖੋਲ੍ਹ ਕੇ ਉੱਧਰ ਬੰਨੇ, ਹੁਣ ਸੰਨੀ 'ਚ ਹੀ ਪਾ ਦਿੰਦੇ। ਖਾ ਤਾਂ ਲੈਂਦੀ ਹੈ ਵਿਚਾਰੀ, ਖੈਰ ਨਹੀਂ ਖਾ ਲੂਗੀ ਇਹ। ਪਤਾ ਨਹੀਂ ਤਾਂ ਭਾਈ ਜੂਨਾਂ ਜਾਨਾਂ ਦੀਆਂ ਨੇ, ਪਤਾ ਨਹੀਂ ਕਾਹਦੀਆਂ ਨੇ, ਹੈ ਉਹੀ ਨੇ, ਪਤਲੀਆਂ ਜਿਹੀਆਂ, ਟੁੱਟ ਛੇਤੀ ਜਾਂਦੀਆਂ ਨੇ, ਪੋਲੀਆਂ ਹੀ ਨੇ। ਦੇਖਦੇ ਹਾਂ ਖਵਾ ਕੇ, ਜੇ ਖਾਊਗੀ, ਨਹੀਂ ਆਟੇ ਦੇ ਪੇੜੇ 'ਚ ਦੇ ਦਾਂਗੇ, ਸੰਨੀ ਤੇ ਪਾ ਦਾਂਗੇ। ਸਹਿ ਵੀ ਹਵਾ ਲੈਂਦਾ ਫਿਰਦਾ, ਬਾਲ ਦੇਖ ਲੈ ਕਿਵੇਂ ਉੱਡਦੇ ਨੇ। ਕਿੱਧਰ ਚੱਲਿਆ ਓਏ ਬਾਸੀਆਂ?
ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਇਹ 'ਚ ਸਿੰਮ ਨਹੀਂ ਪਾ ਕੇ ਦਿੰਦੇ ਮੈਨੂੰ,
ਦੂਸਰਾ ਚੈਨਲ ਹੈਗਾ ਜੀ ਆਪਣਾ ਸੂਟਾਂ ਵਾਲਾ ਆਰਕੇ ਬੁਟੀਕ, ਉਸ ਚੈਨਲ ਨੂੰ ਵੀ ਸਬਸਕ੍ਰਾਈਬ ਲਓ ਜੀ, ਹੁਣ ਆਪਾਂ ਭੈਣ ਆ ਗਏ ਸੂਟ ਸਿਲੈਕਟ।
ਇਹਦਾ ਪਤਾ ਹੀ ਨਹੀਂ ਲੱਗਦਾ ਫੱਕਰ ਦਾ ਕੀ ਹੋਈ ਜਾਂਦਾ। ਆ ਦੇਖੋ ਜੀ ਸਾਡੇ ਫੋਨ ਦਾ ਕੀ ਹਾਲ ਹੋਇਆ ਪਿਆ, ਪਤਾ ਨਹੀਂ ਕਿੱਥੋਂ ਚੱਲੀ ਜਾਂਦੀ ਹੈ ਇਹ,
ਰਿਸ਼ਤੇਦਾਰਾਂ ਨੂੰ ਸੂਟ ਸਿਲੈਕਟ ਕਰਨੇ ਬਹੁਤ ਔਖੇ ਨੇ। ਵਿਊਵਰਸ ਜਾਂਦੀਆਂ ਤਾਂ ਕਸਟਮਰ ਫੋਨ ਤੋਂ ਪਸੰਦ ਕੀਤਾ, ਸਕਰੀਨਸ਼ਾਟ ਸੈਂਡ ਕੀਤਾ ਆਰਾਮ ਨਾਲ।
ਨਾ ਇਹਦੀ ਆਵਾਜ਼ ਆਵੇ।
ਰਿਸ਼ਤੇਦਾਰ ਆਏ ਨਹੀਂ, ਆਏ ਨਹੀਂ, ਆਏ ਨਹੀਂ, ਬਹੁਤ ਵਿੱਚ ਹੀ ਸੱਚ ਵਰਗਿਆਂ ਨੇ ਰੌਲਾ ਪਾ ਰੱਖਿਆ।
ਹੋ ਜਾ ਭਾਈ ਤਿਆਰ।
ਮੈਨੂੰ ਇੱਕ ਕੱਲ ਭੈਣ ਦਾ ਕਮੈਂਟ ਆਇਆ ਵੀ ਤੁਹਾਡੇ ਰਿਸ਼ਤੇਦਾਰ ਵੀ ਸਿੱਧੇ ਬੁਟੀਕ।
ਲੈ ਇਹ ਤਾਂ ਆਵਾਜ਼ ਆਣੀ ਨਹੀਂ ਆਉਂਦਾ ਵਿੱਚ ਨੂੰ। ਚਲੋ ਜੀ, ਟਾਈਮ 4:30 ਹੋ ਗਏ, ਸਾਡੇ ਰੱਬ ਨੇ ਕੋਈ ਕਣੀ ਨਹੀਂ ਪਾਈ, ਬਸ ਹਵਾ ਜੀ ਨਾਲ ਵੜਿਆ ਕੇ ਜੇ ਤੁਰ ਗਿਆ ਵੀ ਮੀਂਹ ਆ ਗਿਆ, ਆ ਗਿਆ, ਆ ਗਿਆ। ਤੇ ਅੰਦਰ ਤਾਂ ਕਮਰਿਆਂ 'ਚ ਤਾਂ ਪੜਦਾ ਭਰੀ ਪਈ ਆ, ਗਰਮੀ ਆਉਂਦੀ ਆ ਹਜੇ, ਹੁਣ ਵੀ ਸਾਡੇ ਏਸੀ ਚੱਲੀ ਜਾਂਦਾ ਬਾਹਰੇ, ਪਰ ਮੌਸਮ ਠੀਕ ਹੈ, ਬਾਹਰੇ ਠੰਡ ਆ, ਅੰਦਰ ਨਹੀਂ, ਕਮਰਿਆਂ 'ਚ ਨਹੀਂ ਪੱਖੇ ਠੰਡੀ ਹਵਾ ਖਿੱਚ ਰਹੇ, ਅੰਦਰ ਤਾਂ ਗਰਮੀ ਆਉਂਦੀ ਹੈ। ਕਾਫੀ ਦਿਨ ਹੋ ਗਏ ਜੀ ਆਪਾਂ ਤੋਂ, ਮੈਂ ਨਾ ਵੀਡੀਓ 'ਚ 2 ਦਿਨ ਆਪਾਂ ਦੂਸਰੀ ਭੈਣ ਵਾਲੀ ਵੀਡੀਓ ਪਾਈ ਆ, ਉਹਦੇ ਵਿੱਚ ਭੈਣਾਂ ਦੇ ਕਮੈਂਟਾਂ ਦੇ ਨਾਮ ਨਹੀਂ ਬੋਲੇ ਗਏ ਜੀ। ਅੱਜ ਆਪਾਂ ਨਾਮ ਸ਼ੁਰੂ ਕਰਦੇ ਹਾਂ। ਜਿਹੜੀਆਂ ਵੀ ਮੇਰੀਆਂ ਭੈਣਾਂ ਦਾ ਕੋਈ ਨਾਮ ਰਹਿ ਜਾਂਦਾ ਜੀ, ਸੌਰੀ ਦੀਦੀ, ਤੁਸੀਂ ਫੀਲ ਨਾ ਕਰਿਆ ਕਰੋ ਵੀ ਸਾਡਾ ਨਾਮ ਨਹੀਂ ਬੋਲਿਆ। ਕੋਈ ਨਾ, ਇਸੇ ਬਲੌਗ ਦੇ ਨੀਚੇ ਤੁਸੀਂ ਕਮੈਂਟ ਕਰ ਦਿਆ ਕਰੋ। Rajwinder Vlog ਵਾਲੇ ਚੈਨਲ 'ਤੇ ਤੁਸੀਂ ਕਮੈਂਟ ਕਰਿਆ ਕਰੋ ਜੀ, ਆਰ ਕੇ ਬੁਟੀਕ ਤੇ ਸੂਟਾਂ ਵਾਲੇ 'ਤੇ ਨਾ ਕਰਿਆ ਕਰੋ, ਉੱਧਰ ਫਿਰ ਸਾਨੂੰ ਔਖਾ ਹੋ ਜਾਂਦਾ ਹੈ ਨਾ ਦੋ ਦੋ ਚੈਨਲ ਖੋਲ੍ਹ ਕੇ ਚੈੱਕ ਕਰਨੇ। ਇੱਥੋਂ ਹੀ ਆਪਾਂ ਨਾਮ ਬੋਲਦੇ ਹਾਂ ਜੀ ਇਸੇ ਚੈਨਲ 'ਤੇ, ਇਸੇ 'ਤੇ ਤੁਸੀਂ ਕਮੈਂਟ ਕਰਿਆ ਕਰੋ। ਚਲੋ ਜੀ, ਆਪਾਂ ਨਾਮ ਬੋਲਣੇ ਸ਼ੁਰੂ ਕਰਦੇ ਹਾਂ। ਪਹਿਲਾ ਨਾਮ ਹੈਗਾ ਜੀ ਇਹਦੇ ਵਿੱਚ ਅਰਸ਼ਦੀਪ ਸਿੱਧੂ ਫਰੋਮ ਲੁਧਿਆਣਾ ਤੋਂ, thank you ਜੀ, ਧੰਨਵਾਦ ਤੁਹਾਡਾ। ਰਮਨ ਕੌਰ ਬੰਦਨੀ ਕਲਾ ਤੋਂ, thank you ਜੀ। ਹਰਬੰਸ ਕੌਰ ਬਠਿੰਡਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, thank you ਦੀਦੀ। ਅਗਲਾ ਹੈਗਾ ਜੀ ਮਨਪ੍ਰੀਤ ਕੌਰ। ਚਲੋ ਜੀ, ਕੱਲ੍ਹ ਵਾਲੇ ਬਲੌਗ ਦੇ ਆਪਣੇ ਹੈਗੇ ਨੇ ਕਮੈਂਟ। ਇਸ ਤੋਂ ਬਾਅਦ ਆਪਾਂ ਜਿਹੜਾ ਪਰਸੋਂ ਬਲੌਗ ਬਣਾਇਆ ਸੀਗਾ ਉਹਦੇ ਵੀ ਮੈਂ ਚੈੱਕ ਕਰਦੀ ਹਾਂ ਇੱਕ ਵਾਰ, ਫਿਰ ਉਹ ਰਹਿ ਜਾਂਦੀਆਂ ਨੇ, ਦੀਦੀਆਂ ਕਹਿੰਦੀਆਂ ਨੇ ਵੀ ਸਾਡਾ ਨਾਮ ਨਹੀਂ ਬੋਲਿਆ। ਪਤਾ ਨਹੀਂ ਕਿਉਂ ਹੁਣ ਤੁਹਾਨੂੰ ਵਧੀਆ ਨਹੀਂ ਲੱਗਦੇ ਬਲੌਗ ਹੈ ਨਾ, ਅਤੇ ਜਿਹੜੇ ਬਲੌਗਾਂ 'ਤੇ ਵਿਊ ਬਹੁਤ ਘਟਾ ਰਹੇ ਹੋ ਤੁਸੀਂ, ਪਤਾ ਨਹੀਂ ਕੀ ਹੋ ਗਿਆ।
ਤੇ ਸਾਡੀ ਤਾਂ ਦੇਖੋ ਹਨਾ ਮਿਹਨਤ ਉਨੀ ਹੋਈ ਹੈ। ਚਲ ਬਾਕੀ ਕੋਈ ਗੱਲ ਨਹੀਂ, ਤੁਸੀਂ ਅੱਗੇ ਤੋਂ ਕਰੋ ਜੀ ਕੰਮ, ਖਿੱਚ ਕੇ ਰੱਖੋ ਹਨਾ, ਆਪਾਂ ਕੰਟੀਨਿਊ ਬਲੌਗ ਜਾਰੀ ਰੱਖਾਂਗੇ। ਤੇ ਇਹਦੇ ਵਿੱਚ ਅਗਲਾ ਨਾਮ ਆਏਗਾ ਜੀ ਨਾਈਸ ਬਲੌਗ ਦੀ ਗੁੱਡ ਵੈਲਸ ਜੂ ਪ੍ਰੀਤ, thank you ਜੀ, ਧੰਨਵਾਦ ਤੁਹਾਡਾ। ਪਰਸੋਂ ਵਾਲੇ ਬਲੌਗ ਦੇ ਨਾਮ ਨੇ ਜੀ ਇਹ। ਤੇ ਇਸ ਤੋਂ ਬਾਅਦ ਹੈਗਾ ਜੀ ਰਮਨ ਕੌਰ ਬੱਧਨੀ ਕਲਾਂ ਤੋਂ, ਇਹਨਾਂ ਦਾ ਪੱਕਾ ਹੀ ਕਮੈਂਟ ਹਰ ਇੱਕ ਬਲੌਗ ਥੱਲੇ ਆਉਂਦਾ, thank you ਜੀ, ਧੰਨਵਾਦ ਤੁਹਾਡਾ। ਮਨਪ੍ਰੀਤ ਕੌਰ। ਤੇ ਬਾਕੀ ਦੀਦੀ ਹੈਗੇ ਨੇ ਹਰਵਿੰਦਰ ਕੌਰ ਅਮਰੀਕਾ ਤੋਂ ਜੀ। ਇਸ ਤੋਂ ਬਾਅਦ ਅਗਲਾ ਹੈਗਾ ਜਸਵੀਰ ਕੌਰ, ਵੀਰਪਾਲ ਕੌਰ ਫੌਜਣ ਤੇ ਰਾਜਵੀਰ ਟਾਲੀਆਂ ਤੋਂ, thank you ਜੀ। ਉਹ ਸਾਰੇ ਆਪਣੇ ਹਨਾ ਕਮੈਂਟਾਂ ਦੇ ਵਿੱਚ ਨਾਮ ਡੇਲੀ ਹੁੰਦੇ ਨੇ। ਬਾਕੀ ਭੈਣਾਂ ਨੂੰ ਰਿਕੁਐਸਟ ਹੈ ਜੀ ਤੇ ਆਪਣੇ ਬਲੌਗ ਨੂੰ ਵੀ ਅੱਗੇ ਸ਼ੇਅਰ ਕਰਿਆ ਕਰੋ, ਤਾਂ ਕਿ ਹਰ ਇੱਕ ਬਲੌਗ 'ਚ ਹਨਾ ਤੁਹਾਨੂੰ ਪਤਾ ਲੱਗੇ ਵੀ ਆਪਣੇ ਫੈਮਿਲੀ ਬਾਰੇ ਸਾਰੇ, ਜਿਵੇਂ ਵੀ ਆਪਾਂ ਬਲੌਗ ਬਣਾਉਂਦੇ ਹਾਂ ਉਵੇਂ ਤੁਸੀਂ ਜ਼ਰੂਰ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਬਾਕੀ ਥੋੜ੍ਹਾ ਜਿਹਾ ਨਾ ਜਦੋਂ ਇੱਕ ਤਾਂ ਗਰਮੀ ਹੋ ਗਈ ਹੁਣ, ਉਹਦੇ ਕਰਕੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਕੰਮ, ਸ਼ਾਮ ਦੇ ਕੰਮ ਹੀ ਮਸਾਂ ਹੁੰਦੇ ਨੇ, ਰਸੋਈ 'ਚ ਤਾਂ ਬਹੁਤ ਘਬਰਾਹਟ ਹੁੰਦੀ ਹੈ, ਬੁਰਾ ਹਾਲ ਹੋ ਜਾਂਦਾ। ਤੇ ਇੱਕ ਆਪਾਂ ਭੈਣਾਂ ਲਈ ਜੀ ਅੱਜ ਤਰੀਕ ਹੋ ਗਈ 26 ਤਰੀਕ, 30 ਤਰੀਕ ਤੱਕ ਆਪਾਂ ਆਫਰ ਰੱਖਿਆ ਜੀ। ਤੇ ਕੋਸ਼ਿਸ਼ ਕਰਦੀ ਹਾਂ ਮੈਂ ਵੀ ਜੇ ਅੱਜ ਮੈਥੋਂ ਆਫਰ ਵਾਲੀ ਵੀਡੀਓ ਲਾਈਵ ਦੇ ਵਿੱਚ ਕੋਸ਼ਿਸ਼ ਕਰਦੀ ਹਾਂ ਵੀ ਹੁਣ ਮੈਂ ਲਾਈਵ ਹੋ ਕੇ ਪਾ ਦਾਂ, ਤੇ ਉਹਦੇ ਵਿੱਚ ਤੁਸੀਂ ਆਫਰ ਦਾ ਜ਼ਰੂਰ ਲਾਹਾ ਲੈ ਲਿਓ ਜੀ। ਉਹ 30 ਤਰੀਕ ਤੱਕ ਆਫਰ ਹੈ ਜੀ। ਆਪਣੇ ਕੋਲੇ ਨਾ ਵਰਕ ਵਾਲੇ ਸੂਟ ਰੈਡੀ ਹੋ ਕੇ ਆਏ ਨੇ। ਜਿਹੜੀ ਵੀ ਮੇਰੀ ਭੈਣ ਉਹ ਦੋ ਸੂਟ ਵਰਕ ਵਾਲੇ ਲਊਗੀ ਜੀ, ਉਹਨਾਂ ਨੂੰ ਆਪਾਂ ਜਿਵੇਂ ਇਹ ਵਾਲੇ ਹਨਾ ਕਾਟਨ ਦੇ ਸੂਟ ਨੇ ਆਲ ਓਵਰ ਪ੍ਰਿੰਟ, ਇਹ ਸੂਟ ਦਾ ਪ੍ਰਾਈਜ਼ ਤੁਸੀਂ ਦੇਖੋ ਜੀ 1000 ਰੁਪਏ ਦਾ ਸੂਟ ਪ੍ਰਾਈਜ਼ ਹੈਗਾ ਇਹਦੇ ਵਿੱਚ, ਇਹ ਸੂਟ ਦਾ ਪ੍ਰਾਈਜ਼ 1000 ਰੁਪਏ ਹੈ। ਤੇ ਆਪਾਂ ਜਿਹੜੀ ਮੇਰੀ ਭੈਣ ਦੋ ਸੂਟ ਵਰਕ ਵਾਲੇ ਲਊਗੀ ਜੀ, ਉਹਨਾਂ ਨੂੰ ਆਪਾਂ ਇੱਕ ਇੱਕ ਕਾਟਨ ਦਾ ਪ੍ਰਿੰਟ ਸੂਟ ਦੇਵਾਂਗੇ ਨਾਲ ਫ੍ਰੀ। ਇਹ ਆਪਾਂ ਨੇ ਆਫਰ ਰੱਖਿਆ ਜੀ, ਇਹ ਹੈਗਾ 30 ਜੂਨ ਤੱਕ। ਜਿਹੜੀ ਵੀ ਮੇਰੀ ਭੈਣ ਨੂੰ ਚਾਹੀਦਾ ਆਫਰ ਦਾ ਲਾਹਾ ਲੈਣਾ ਲੈ ਸਕਦੇ ਹੋ। ਇਹ ਵੀ ਤੁਸੀਂ ਹਨਾ ਮੈਂ ਤੁਹਾਨੂੰ ਨਾਲ ਨਾਲ ਪ੍ਰਿੰਟ ਸੂਟ ਵੀ ਦਿਖਾਉਂਗੀ ਵੀ ਕਿਹੜੇ ਕਿਹੜੇ ਸੂਟ ਤੁਹਾਨੂੰ ਮਿਲ ਸਕਦੇ ਨੇ ਆਫਰ ਦੇ ਨਾਲ ਵਰਕ ਵਾਲੇ ਸੂਟਾਂ ਦੇ, ਤੁਸੀਂ ਉਹਨਾਂ ਚੋਂ ਆਪਣਾ ਸਿਲੈਕਟ ਕਰਕੇ ਸੂਟ ਰੱਖ ਸਕਦੇ ਹੋ। ਦੇਖੋ ਜੀ ਆਪਾਂ ਇਹ ਵੀਡੀਓ ਦੇ ਵਿੱਚ ਪਾਏ ਹੋਏ ਨੇ, 1000 ਰੁਪਏ ਦਾ ਸੂਟ ਹੈ, ਫੈਬਰਿਕ ਹੈ ਜਿਹੜੀ ਇਹ ਵਧੀਆ ਵਾਲੀ ਹੋਏਗੀ। ਦੇਖੋ ਜੀ ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੋਈ ਹਲਕੀ ਦੇ ਦਾਂਗੇ ਹੈ ਨਾ, 200-300 ਦਾ 400 ਦਾ ਸੂਟ ਦੇਵਾਂਗੇ। ਇਹ ਤੁਸੀਂ ਪਹਿਲਾਂ ਆਪਣੀਆਂ ਵੀਡੀਓ ਚੈੱਕ ਕਰ, ਪਹਿਲਾਂ ਵੀਡੀਓ ਦੇਖ ਚੁੱਕੇ ਹੋ ਹਨਾ, ਉਹਨਾਂ ਦੇ ਵਿੱਚ ਆਪਣੇ ਪ੍ਰਿੰਟ ਪਾਏ ਹੋਏ ਨੇ ਜੀ। ਪ੍ਰਾਈਜ਼ ਇਹਦਾ 1000 ਰੁਪਏ ਪ੍ਰਾਈਜ਼ ਹੈ। ਬਾਕੀ ਜਿਹੜੀ ਮੇਰੀ ਭੈਣ ਦੋ ਸੂਟ ਵਰਕ ਵਾਲੇ ਲਊਗੀ ਜੀ, ਉਹਨੂੰ ਆਪਾਂ ਇੱਕ ਸੂਟ ਇਹ ਫ੍ਰੀ ਦੇਵਾਂਗੇ ਐਕਸਟਰਾ ਨਾਲ। 30 ਜੂਨ ਤੱਕ ਦਾ ਇਹ ਆਪਣਾ ਆਫਰ ਹੈ ਜੀ, ਤੁਸੀਂ ਜ਼ਰੂਰ ਇਹਦਾ ਲਾਹਾ ਲੈ ਸਕਦੇ ਹੋ। ਕਾਟਨ ਦੇ ਸੂਟ ਨੇ ਨਾਲ ਤੁਹਾਨੂੰ ਵਰਕ ਵਾਲਾ, ਕਾਟਨ ਦੇ ਸੂਟਾਂ ਦੇ ਵੀ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਤੇ ਉਹਨਾਂ ਦੇ ਵੀ ਕੋਈ ਜ਼ਿਆਦਾ ਰੇਂਜ ਨਹੀਂ ਹੈਗੀ ਜੀ, ਨਾਰਮਲ ਰੇਂਜ ਹੋਊਗੀ। ਤੇ ਮੈਂ ਕੋਸ਼ਿਸ਼ ਕਰਦੀ ਹਾਂ ਵੀ ਹੁਣ ਉਹਨਾਂ ਦੀ ਵੀਡੀਓ ਬਣਾ ਕੇ ਜੇ ਤਾਂ ਮੈਥੋਂ ਅਪਲੋਡ ਹੋਈ ਜੀ ਮੈਂ ਤਾਂ ਹੁਣੇ ਕਰ ਦੂੰਗੀ, ਨਹੀਂ ਸਵੇਰੇ 6 ਵਜੇ ਤਾਂ 7 ਵਜੇ ਤੱਕ ਤੁਹਾਨੂੰ ਜ਼ਰੂਰ ਮਿਲ ਜੂਗੀ ਵੀਡੀਓ।
ਕਿ ਹੁਣ ਥੋੜ੍ਹਾ ਜਿਹਾ ਸ਼ਾਮ ਦਾ ਟਾਈਮ ਹੋ ਗਿਆ ਜੀ, 4:45 ਹੋਏ ਪਏ ਨੇ। ਬਾਕੀ ਹਜੇ ਤੁਹਾਨੂੰ ਪਤਾ ਵੀ ਸਬਜ਼ੀ ਪਾਣੀ ਦਾ ਵੀ ਅਸੀਂ ਬਾਅਦ 'ਚੋਂ ਹੀ ਦੇਖਦੇ ਹੁੰਦੇ ਹਾਂ, ਅਸੀਂ ਥੋੜ੍ਹਾ ਜਿਹਾ ਲੇਟ ਹੀ ਹੋ ਜਾਂਦੇ ਹਾਂ ਰੋਜ਼ ਹੀ। ਤੇ ਨਾਲ ਨਾਲ ਮੈਂ ਇਹ ਸੂਟ ਪਾਉਂਗੀ ਕਾਟਨ ਦੇ, ਜਿਹੜੇ ਵੀ ਤੁਹਾਨੂੰ ਇਹ ਨਾਲ ਦਿੱਤੇ ਜਾਣਗੇ। ਜਿਹੜੀ ਵੀ ਮੇਰੀ ਭੈਣ ਨੂੰ ਜਿਹੜਾ ਕਲਰ ਪਸੰਦ ਹੈ, ਤੁਸੀਂ ਪ੍ਰਿੰਟ ਸੂਟ ਵੀ ਨਾਲ ਸਿਲੈਕਟ ਕਰ ਲਿਓ ਤੇ ਵਰਕ ਵਾਲਾ ਸੂਟ ਵੀ ਸਿਲੈਕਟ ਕਰ ਲਿਓ। ਇਹ ਸੂਟ ਆਪਣੇ ਜਿਹੜੀ ਇਹ ਵੀਡੀਓ ਪਊਗੀ ਜੀ, ਇਹ ਰਾਜਵਿੰਦਰ ਬਲੌਗ ਤੇ ਨਹੀਂ ਪਊਗੀ, ਇਹ RK boutique channel ਤੇ ਪਊਗੀ। ਤੇ ਬਾਕੀ ਤੁਸੀਂ ਸ਼ਾਮ ਨੂੰ ਚੈੱਕ ਕਰ ਲਿਓ। ਮੈਂ ਕੋਸ਼ਿਸ਼ ਕਰਦੀ, ਮੈਂ ਹੁਣੀ ਪਾਉਂਗੀ ਇਹ, ਅੱਜ ਸ਼ਾਮ ਨੂੰ ਹੀ 7 ਤੋਂ 8 ਵਜੇ ਦੇ ਵਿੱਚ ਵਿੱਚ ਪਾ ਦੂੰਗੀ। ਜਿਵੇਂ ਵੀ ਹੁਣ 5 ਕੁ ਵੱਜ ਗਏ, ਬਸ ਮੈਂ ਹੁਣ ਵੀਡੀਓ ਸ਼ੂਟ ਕਰਕੇ ਅਪਲੋਡ ਕਰ ਦੂੰਗੀ। ਤੇ RK boutique ਤੇ ਪਾਉਂਗੀ ਇਹ, ਇਸੇ ਬਲੌਗ ਤੇ ਨਹੀਂ ਮਿਲਣੀ। 30 ਜੂਨ ਤੱਕ ਤੁਸੀਂ ਕੋਈ ਵੀ ਸੂਟ ਸਿਲੈਕਟ ਕਰਕੇ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਪਰ ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਜਲਦੀ ਜਲਦੀ ਸੂਟ ਬੁੱਕ ਕਰ ਲਿਓ, ਫਿਰ ਹੋ ਸਕਦਾ ਵੀ ਉਹ ਵਰਕ ਵਾਲੇ ਸੇਮ ਨਾ ਮਿਲਣ ਤੇ ਜਾਂ ਪ੍ਰਿੰਟ ਨਾ ਮਿਲਣ। ਵਰਕ ਵਾਲੇ ਸੂਟ ਸੇਮ ਕਲਰ ਤੇ ਸੇਮ ਡਿਜ਼ਾਈਨ ਕਿਸੇ ਤੇ ਨਹੀਂ ਮਿਲੂਗਾ ਤੁਹਾਨੂੰ, ਕਲਰ ਚੇਂਜ ਹੋਏਗਾ ਜੀ, ਡਿਜ਼ਾਈਨ ਸੇਮ ਮਿਲ ਜੂਗਾ ਦੋ ਦੋ ਤਿੰਨ ਤਿੰਨ ਸੂਟਾਂ ਦੇ। ਬਾਕੀ ਬਿਨਾਂ ਲਾਈਨਿੰਗ ਤੋਂ ਬਣਨਗੇ ਸਾਰੇ, ਸਾਰੀ ਵੀਡੀਓ ਦੇ ਵਿੱਚ ਡਿਟੇਲ ਦਿੱਤੀ ਜਾਊਗੀ, ਤੁਸੀਂ ਜ਼ਰੂਰ ਆਫਰ ਦਾ ਲਾਹਾ ਲੈ ਸਕਦੇ ਹੋ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਤੇ ਇਹ ਸੂਟਾਂ ਲਈ ਮੈਂ ਵੀਡੀਓ ਅਪਲੋਡ ਕਰ ਰਹੀ ਹਾਂ ਅੱਜ ਸ਼ਾਮ ਨੂੰ ਹੀ, ਤੁਸੀਂ ਪਲੀਜ਼ ਉਹਨਾਂ ਤੋਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਤਾਂ ਕਿ ਹਰ ਇੱਕ ਭੈਣ ਇਹ ਆਫਰ ਦਾ ਲਾਹਾ ਲੈ ਸਕਦੀ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।